ਸਤਿਗੁਰੂ ਜੀ ਦੀ ਗ੍ਰਿਫਤਾਰੀ ਹੁੰਦੀ ਹੈ। ਉਸੇ ਵਕਤ ਮਹਾਰਾਜ ਦੇ ਨਾਲ ਦੋ ਸਿੱਖ ਹੋਰ ਸਨ, ਭਾਈ ਜੈਤਾ ਜੀ ਤੇ ਬਾਬਾ ਗੁਰਦਿੱਤਾ ਜੀ। ਇਹਨਾਂ ਦੀ ਜਿਹੜੀ ਮੀਟਿੰਗ ਹੈ, ਸਟੇ ਹੈ, ਰਿਹਾਇਸ਼ ਹੈ, ਉਹ ਭਾਈ ਕਲਿਆਣੇ ਦੇ ਘਰ ਹੁੰਦੀ ਹੈ। ਇਹ ਗੁਰੂ ਕਾ ਬੜਾ ਪਿਆਰਾ ਸਿੱਖ ਸੀ ਭਾਈ ਕਲਿਆਣਾ। ਇਹਨਾਂ ਧਰਮਸ਼ਾਲਾ ਵੀ ਬਣਾਈ ਹੋਈ ਸੀ ਦਿੱਲੀ ਦੇ ਵਿੱਚ। ਦਿੱਲੀ ਕੇ ਦਿਲਵਾਲੀ ਇਲਾਕੇ ਦੇ ਵਿੱਚ ਇਹਨਾਂ ਨੇ ਆਪਣੀ ਧਰਮਸ਼ਾਲਾ ਵੀ ਬਣਾਈ ਹੋਈ ਸੀ। ਇੱਥੇ ਬੈਠ ਕੇ ਵਿਉਂਤ ਬਣਾਈ ਗਈ ਕਿ ਕੱਲ ਨੂੰ ਜਦੋਂ ਕੋਈ ਅਣਹੋਣੀ ਵਾਪਰਨੀ ਹੈ ਤਾਂ ਉਸ ਵਕਤ ਅਸਾਂ ਸਾਰਿਆਂ ਕੀ ਕਰਨਾ ਹੈ। ਦਿੱਲੀ ਵਿੱਚ ਰਹਿੰਦੇ ਕੁਝ ਅਸਰ ਰਸੂਖ ਰੱਖਣ ਵਾਲੇ ਉਹ ਪਰਿਵਾਰ ਜਿਹੜੇ ਗੁਰੂ ਘਰ ਨਾਲ ਸਨੇਹ ਰੱਖਦੇ ਸਨ, ਪਿਆਰ ਰੱਖਦੇ ਸਨ, ਉਹਨਾਂ ਦੇ ਵਿੱਚੋਂ ਇੱਕ ਮਹਾਨ ਨਾਮ ਸਾਡੀ ਰਸਨਾ ਦੇ ਉੱਤੇ ਆਉਂਦਾ ਹੈ, ਜ਼ੁਬਾਨ ਦੇ ਉੱਤੇ ਆਉਂਦਾ ਹੈ, ਉਹ ਹੈ ਭਾਈ ਲੱਖੀ ਸ਼ਾਹ ਵਣਜਾਰਾ ਜੀ। ਭਾਈ ਲੱਖੀ ਸ਼ਾਹ ਵਣਜਾਰਾ, ਇਹਨਾਂ ਦੇ ਪਾਸ ਸੌ ਦੇ ਕਰੀਬ ਗੱਡੇ ਨੇ ਤੇ ਰੂੰ ਦਾ ਵਪਾਰ ਕਰਦੇ ਨੇ। ਕਿਤੇ ਲੂਣ ਦਾ ਵਪਾਰ ਕਰਨਾ, ਕਿਤੇ ਰੂੰ ਦਾ ਵੀ ਵਪਾਰ ਕਰਨਾ। ਇਹਨਾਂ ਨੂੰ ਵੀ ਉੱਥੇ ਬੁਲਾਇਆ ਗਿਆ ਤੇ ਭਾਈ ਲੱਖੀ ਸ਼ਾਹ ਵਣਜਾਰੇ ਦੇ ਨਾਲ ਤਿੰਨ ਸੁਪੁੱਤਰ ਇਹਨਾਂ ਦੇ ਹੋਰ ਵੀ ਆਏ। ਆਖਿਆ ਵੀ ਹਕੂਮਤ ਨੇ ਹੁਕਮ ਕੀਤਾ ਹੈ ਕਿ ਪਾਤਸ਼ਾਹ ਜੀ ਦਾ ਸੀਸ ਜਿਹੜਾ ਧੜ ਤੋਂ ਜੁਦਾ ਕਰ ਦਿੱਤਾ ਜਾਣਾ ਹੈ ਤੇ ਉਸ ਸਰੀਰ ਦੇ ਪਾਵਨ ਦੇਹੀ ਦੇ ਚਾਰ ਟੁਕੜੇ ਕਰਕੇ ਦਿੱਲੀ ਦੇ ਵੱਖੋ ਵੱਖਰੇ ਦਰਵਾਜ਼ਿਆਂ ਉੱਤੇ ਟੰਗਿਆ ਜਾਣਾ ਹੈ ਕਿ ਕੋਈ ਹਿਆ ਨਾ ਕਰ ਸਕੇ ਦੁਬਾਰਾ ਹਕੂਮਤ ਨੂੰ ਵੰਗਾਰਨ ਦਾ। ਤਦੋਂ ਇਹ ਸਾਰੀ ਮੀਟਿੰਗ ਤੋਂ ਬਾਅਦ ਇਹ ਫੈਸਲਾ ਕੀਤਾ ਗਿਆ ਕਿ ਅਸੀਂ ਸਾਰਿਆਂ ਨੇ ਕਿਵੇਂ ਕਿਵੇਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਨੇ। ਉਸ ਜੁਦਾ ਹੋਏ ਸੀਸ ਨੂੰ ਭਾਈ ਜੈਤਾ ਜੀ ਨੇ ਇੱਕ ਚਾਦਰ ਨੂੰ ਪੰਜ ਤਹਿਆਂ ਮਾਰੀਆਂ ਤੇ ਉਹਦੇ ਉੱਪਰ ਇੱਕ ਕੱਪੜਾ ਰੱਖਿਆ ਤੇ ਉਹਨੂੰ ਟੋਕਰੀ ਵਿੱਚ ਰੱਖ ਕੇ ਉਸ ਇਲਾਕੇ ਦੇ ਵਿੱਚ ਪਹੁੰਚਦੇ ਨੇ ਕਿ ਮੈਂ ਮਹਾਰਾਜ ਦਾ ਸੀਸ ਲੈ ਕੇ ਜਾਵਾਂਗਾ। ਤਦੋਂ ਭਾਈ ਲੱਖੀ ਸ਼ਾਹ ਵਣਜਾਰਾ ਜੀ ਆਖਦੇ ਨੇ ਕਿ ਸਮਾਂ ਸਾਡੇ ਕੋਲ ਸੀਮਤ ਹੋਣਾ ਹੈ, ਅਸੀਂ ਰੂੰ ਦੇ ਗੱਡੇ ਭਰ ਕੇ ਲੰਘਾਂਗੇ ਤੇ ਉਦੋਂ ਜਦੋਂ ਗੱਡੇ ਲੰਘਣੇ ਨੇ, ਕਿਉਂਕਿ ਇਹ ਸੌ ਗੱਡਾ ਹੈ ਤਾਂ ਨਾਲ ਦੋ ਸੌ ਬਲਦ ਜੁੜੇਗਾ ਤੇ ਦੋ ਸੌ ਬਲਦ ਜਿੱਥੋਂ ਲੰਘਦਾ ਹੈ ਕਿਤਨਾ ਗਰਦਾ ਉੱਡਦਾ ਹੈ, ਮਿੱਟੀ ਘੱਟਾ ਉੱਡਦਾ ਹੈ, ਉਹ ਅਸੀਂ ਅੰਦਾਜ਼ਾ ਲਾ ਸਕਦੇ ਹਾਂ। ਉਸੇ ਵਕਤ ਅਸੀਂ ਗੱਡੇ ਦੇ ਵਿੱਚ ਮਹਾਰਾਜ ਜੀ ਦੇ ਪਾਵਨ ਧੜ ਨੂੰ ਰੱਖ ਲੈਣਾ ਹੈ। ਪਰ ਇੱਕ ਗੱਲ ਯਾਦ ਰੱਖਿਓ, ਜਿਸ ਗੱਡੇ ਵਿੱਚ ਮਹਾਰਾਜ ਦੇ ਧੜ ਨੂੰ ਰੱਖਿਆ ਜਾਣਾ ਹੈ ਉਹਦੇ ਵਿੱਚੋਂ ਇੱਕ ਵੀ ਜਿਹੜਾ ਲਹੂ ਦਾ ਕਤਰਾ ਹੈ ਮਹਾਰਾਜ ਜੀ ਦੇ, ਉਹ ਧਰਤੀ ਤੇ ਡੋਲਣਾ ਨਹੀਂ ਚਾਹੀਦਾ।
ਕਿ ਜੇਕਰ ਪਤਾ ਲੱਗ ਗਿਆ ਵੀ ਇਸ ਰਸਤੇ ਥਾਈਂ ਮਹਾਰਾਜ ਜੀ ਦੀ ਜਿਹੜੀ ਉਹ ਪਾਵਨ ਦੇਹੀ ਗਈ ਹੈ, ਤਾਂ ਨੁਕਸਾਨ ਵੱਧ ਸਕਦਾ ਹੈ। ਸਭ ਦੀਆਂ ਜ਼ਿੰਮੇਵਾਰੀਆਂ ਲਾ ਦਿੱਤੀਆਂ ਗਈਆਂ, ਡਿਊਟੀਆਂ ਲਾ ਦਿੱਤੀਆਂ ਗਈਆਂ।